ਦੇਸ਼ ਵਾਸੀਓ, ਮੇਰੇ ਹਮਵਤਨੋ, ਵਿਸਾਖੀ ਦੇ ਇਸ ਮੁਬਾਰਕ ਤੇ ਮੁਕੱਦਸ ਤਿਉਹਾਰ ਤੇ ਮੈਂ ਰਸਮੀ ਤੌਰ ਤੇ ਨਹੀਂ, ਮੈਂ ਦਿਲੀ ਤੌਰ ਤੇ ਤੁਹਾਨੂੰ ਵਧਾਈ ਪੇਸ਼ ਕਰਦਾ। ਵਿਸਾਖੀ ਖਾਲਸੇ ਦਾ ਵੀ ਜਨਮ ਦਿਨ ਹੈ ਔਰ ਤਾਰੀਖ ਦਾ ਹਰ ਦੌਰ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਅਹਿਸਾਨਮੰਦ ਰਹੇਗਾ, ਜਿਨ੍ਹਾਂ ਨੇ ਖਾਲਸੇ ਦੀ ਸਿਰਜਣਾ ਕੀਤੀ, ਕਿਉਂਕਿ ਖਾਲਸਾ ਸੱਚ ਦਾ ਝੂਠ ਦੇ ਨਾਲ ਕਦੀ ਵੀ ਸਮਝੌਤਾ ਨਾ ਕਰਨ ਦਾ ਨਾਂ ਹੈ। ਖਾਲਸਾ ਗਰੀਬ ਦੀ ਲੜਾਈ ਲੜ ਜਾਣ ਦਾ ਨਾਂ ਹੈ। ਖਾਲਸਾ ਜ਼ੁਲਮ ਦੇ ਅੱਗੇ ਡਟ ਜਾਣ ਦਾ ਨਾਂ ਹੈ। ਖਾਲਸਾ ਇਨਸਾਨੀਅਤ ਨੂੰ ਜ਼ਿੰਦਾ ਕਰ ਜਾਣ ਦਾ ਨਾਂ ਹੈ ਔਰ ਖਾਲਸਾ ਵਤਨ ਨਾਲ ਵਫਾ ਕਰ ਜਾਣ ਦਾ ਨਾਂ ਹੈ। ਮੇਰੇ ਈਮਾਨ ਦਾ ਇਹ ਹਿੱਸਾ ਹੈ ਕਿ ਜੇ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੁਨੀਆ ਤੇ ਨਾ ਆਉਂਦੇ ਤਾਂ ਦੁਨੀਆ ਅਧੂਰੀ ਰਹਿ ਜਾਂਦੀ। ਮਾਵਾਂ ਹੁੰਦੀਆਂ ਪਰ ਮਾਵਾਂ ਦਾ ਇਹਤਰਾਮ ਨਹੀਂ ਹੋਣਾ ਸੀ, ਬਾਪ ਹੁੰਦੇ ਬਾਪ ਦੀ ਇੱਜ਼ਤ ਨਹੀਂ ਹੋਣੀ ਸੀ, ਔਲਾਦ ਹੁੰਦੀ ਪਰ ਔਲਾਦ ਨਾਲ ਪਿਆਰ ਨਹੀਂ ਹੋਣਾ ਸੀ, ਵਪਾਰ ਹੁੰਦਾ ਵਪਾਰ ਦੇ ਵਿੱਚ ਇਮਾਨਦਾਰੀ ਨਹੀਂ ਹੋਣੀ ਸੀ, ਹੁਸਨ ਹੁੰਦਾ ਹੁਸਨ ਦਾ ਅਖਲਾਕ ਨਹੀਂ ਹੋਣਾ ਸੀ, ਤੇ ਦਵਾਈ ਹੁੰਦੀ ਤੇ ਦਵਾਈ ਦੇ ਵਿੱਚ ਸ਼ਫਕਤ ਨਹੀਂ ਹੋਣੀ ਸੀ, ਰੱਬ ਹੁੰਦਾ ਰੱਬ ਦਾ ਖੌਫ ਨਹੀਂ ਹੋਣਾ ਸੀ। ਤੇ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਆਉਣ ਨਾਲ ਦੁਨੀਆ ਦੇ ਉਹ ਸਾਰੇ ਅਧੂਰੇ ਰੰਗ ਉਹ ਪੂਰੇ ਹੋ ਗਏ। ਔਰ ਪੰਜਾਬੀ ਦੇ ਕਿਸੇ ਕਵੀ ਨੇ ਲਿਖਿਆ ਕਿ ਮੈਂ ਰੱਬ ਨੂੰ ਰੱਬ ਇਸ ਕਰਕੇ ਕਹਿੰਦਾ ਕਿਉਂਕਿ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਰੱਬ ਨੂੰ ਰੱਬ ਕਿਹਾ ਸੀ। ਵਿਸਾਖੀ ਤੇ ਇਸ ਮੌਕੇ ਤੇ ਆਪਾਂ ਸੰਕਲਪ ਲਈਏ, ਇਹ ਅਜ਼ਮ ਕਰੀਏ ਕਿ ਜਿਹੜੇ ਕੰਮ ਵਾਸਤੇ ਖਾਲਸਾ ਬਣਿਆ ਸੀ, ਵਤਨ ਨਾਲ ਵਫਾ ਕਰਨ ਵਾਸਤੇ, ਗਊ ਤੇ ਗਰੀਬ ਦੀ ਰੱਖਿਆ ਕਰਨ ਵਾਸਤੇ ਤੇ ਦੇਸ਼ ਦੀ ਹਿਫਾਜ਼ਤ ਕਰਨ ਵਾਸਤੇ, ਅਸੀਂ ਉਸ ਨਕਸ਼ੇ ਕਦਮ ਤੇ ਚੱਲਾਂਗੇ। ਔਰ ਜਿਵੇਂ ਕਿਸੇ ਪੰਜਾਬੀ ਦੇ ਕਵੀ ਨੇ ਲਿਖਿਆ ਕਿ ਮੈਂ ਹਾਰ ਦੇ ਮੂੰਹ ਤੇ ਵੀ, ਖਾਲਸਾ ਜੀ, ਮੈਂ ਹਾਰ ਦੇ ਮੂੰਹ ਤੇ ਵੀ ਅਸਾਰ ਜਿੱਤ ਦੇ ਵੇਹਨਾ ਆਂ, ਸਿਕੰਦਰ ਵੇਖਦਾ ਸ਼ੀਸ਼ਾ ਸੀ ਮੈਂ ਤਲਵਾਰ ਵੇਹਨਾ ਆਂ। ਵਲੇ ਪਾ ਕੇ ਮੇਰੀ ਸੇਧੋਂ, ਵਲ ਪਾ ਕੇ, ਵਲੇ ਪਾ ਕੇ ਮੇਰੀ ਸੇਧੋਂ ਨਿਕਲ ਤੂਫਾਨ ਜਾਂਦੇ ਨੇ, ਮੇਰੇ ਸਾਹਮਣੇ ਆ ਕੇ ਪਹਾੜ ਬਣ ਮੈਦਾਨ ਜਾਂਦੇ ਨੇ। ਫਕੀਰ ਹੁੰਦਾ ਹੋਇਆ ਵੀ ਬਹਿਨਾ ਮੈਂ ਸੁਲਤਾਨਾਂ ਦੇ ਤਖਤਾਂ ਤੇ, ਵਕਤ ਰਹਿੰਦਾ ਏ ਵਕਤਾਂ ਵਾਲਿਆਂ ਨੂੰ ਮੇਰੇ ਵਕਤਾਂ ਤੇ। ਬਣਨਾ ਪਏ ਕਿਤੇ ਸ਼ਮਸ਼ੀਰ ਤੇ ਬਣ ਸ਼ਮਸ਼ੀਰ ਜਾਨਾ ਮੈਂ, ਜਗਾਉਣੀ ਪਏ ਕਿਤੇ ਤਕਦੀਰ ਤਾਂ ਜਗਾ ਤਕਦੀਰ ਜਾਨਾ ਮੈਂ। ਔਰ ਅਖੀਰਲਾ ਇਹਦਾ ਬੰਦ ਹੈ, ਅਖੀਰਲਾ ਮਿਸਰਾ ਹੈ, ਉਹ ਕਹਿੰਦਾ ਹੈ, ਮਾੜੂ ਸ਼ੌ ਦੇ ਹੋਣ ਤਰਾਕ ਜਿਹੜੇ, ਵਹਿੰਦੇ ਰਹੇ ਨੇ ਜੋਸ਼ ਸਮੁੰਦਰਾਂ ਦੇ, ਹੜ੍ਹ ਦੇ ਮੋਢਿਆਂ ਵਾਂਗੂ ਉੱਠਣ ਫੇਰ ਡਿੱਗਣ ਫੇਰ ਉੱਠਣ, ਹੜ੍ਹ ਦੇ ਮੋਢਿਆਂ ਤੇ ਚੜ੍ਹੇ ਰਹਿਣ ਵਾਲੇ। ਪਲ ਦੀ ਜ਼ਿੰਦਗੀ ਹੈ ਭਾਵੇਂ ਬੁਲਬੁਲੇ ਦੀ, ਪਰ ਦਰਿਆ ਤੇ ਚੋਟੀ ਦੀ ਜ਼ਿੰਦਗੀ ਹੈ। ਖਾਲਸਾ ਜੀ, ਭਾਵੇਂ ਇੱਕ ਪਲ ਜਿਉਣਾ ਪਰ ਦਰਿਆ ਤੋਂ ਉੱਚੇ ਹੋ ਕੇ ਜਿਉਣਾ। ਤੁਹਾਨੂੰ ਸਾਰਿਆਂ ਨੂੰ ਵਿਸਾਖੀ ਦੀ ਬਹੁਤ ਬਹੁਤ ਵਧਾਈ।